ਭਾਈ ਤੇਰੇ ਪੈਰ ਪਰੇ ਰੱਖੀ ਆਪਦਾ। ਆਉਣ ਦੇ, ਕੋਈ ਨਹੀਂ, ਆਉਣ ਦੇ, ਆਉਣ ਦੇ। ਜਾਣ ਦੇ ਕੋਈ ਨੀ।
ਥੋੜਾ ਹੋਰ ਮੋੜ, ਟਾਇਰ ਸਿੱਧਾ ਹੋ ਜਾਵੇ ਇੱਧਰਲਾ।
ਉਰੇ ਨੂੰ ਰੱਖੀ ਵੀਰੇ, ਤੂੰ ਵੀਰੇ ਪਰੇ ਰਹਿ, ਸੰਗਲ ਨਿਕਲ ਜਾਂਦਾ ਹੁੰਦਾ। ਜੋ ਜਾਣ ਦੇ ਕੋਈ
ਹੋਰ ਹੋ ਜਾ ਤੂੰ ਸੰਗਲ।
ਤੂੰ ਉਰੇ ਹੋ ਜਾ, ਸੰਗਲ ਨਿਕਲ ਜਾਂਦਾ ਹੁੰਦਾ।
ਚੱਲ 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 ਚੱਲ।
ਚੱਲ ਚੱਲ ਚੱਲ।
ਆ ਗਈ, ਆ ਗਈ।
ਬਾਪੇ ਹੋਏ ਇੱਥੇ ਹੋਰ। ਇੱਥੇ ਇੱਟ ਨਹੀਂ ਹੈਗੀ, ਇੱਟ ਆ ਪਈ ਹੈ।
ਬਹੁਤ ਅੱਗੇ, ਕੋਈ ਦੁਬਾਰਾ ਰੋਕ ਲੈ ਕੇ, ਰੁਕ ਜਾ, ਇੱਕ ਮਿੰਟ ਰੁਕ ਜਾ ਕੇ, ਬੱਸ ਰੁਕ ਜਾ।
ਬਾਹਰ ਹੋ ਜਾ। ਚੱਲ ਗਈ ਗਈ ਉਹਨੇ।
ਉਰੇ ਰੱਖ, ਉਰੇ। ਆ ਕੋਈ ਨਾ, ਕੋਈ ਨਾ, ਜਾਣ ਦੇ, ਜਾਣ ਦੇ।
ਚੱਲ, ਚੱਲ, ਚੱਲ।
ਬਾ ਬਾ ਰੋਕ ਲਾਂਗੇ ਬੱਸ, ਬਹੁਤ ਆ।
ਦਾ ਹਾਦਸਾ ਹੋਇਆ ਜੀ, ਇਹ ਕਿਹੜੀ ਬੱਸ ਆ ਤੇ ਕਿਸ ਤਰ੍ਹਾਂ ਹਾਦਸਾ ਹੋਇਆ ਇਹ?
ਇਹ ਨਨਕਾਣਾ ਪਬਲਿਕ ਸਕੂਲ ਦੀ ਬੱਸ ਆ ਜੀ। ਇਹ 2:15 ਵਜੇ ਛੁੱਟੀ ਹੋਈ ਹੈ। ਜਿਹੜਾ ਰੋਡ ਹੈ ਥੋੜ੍ਹਾ ਤੰਗ ਹੈ, ਕੋਈ ਗੱਡੀ ਅੱਗੇ ਆਉਂਦੀ ਸੀ ਤਾਂ ਉਹਨੂੰ ਪਾਸ ਕਰਦੇ ਹੋਏ ਗੱਡੀ ਇਹ ਜਿਹੜੀ ਸਾਈਡ ਤੇ।
ਇਹ ਕਿਹੜੇ ਸਕੂਲ ਦੀ ਬੱਸ ਹੈ ਜੀ?
ਨਨਕਾਣਾ ਪਬਲਿਕ ਸਕੂਲ ਦੀ।
ਤੇ ਜੀ ਕਿੰਨੇ ਬੱਚੇ ਸੀਗੇ ਇਹਦੇ ਵਿੱਚ?
20-25 ਬੱਚੇ ਸੀ।
ਤੇ ਬੱਚੇ ਸੁਰੱਖਿਅਤ ਨੇ ਜੀ?
ਹਾਂ, ਬੱਚਿਆਂ ਦੇ ਕੋਈ ਸੱਟ ਨਹੀਂ ਲੱਗੀ।
ਕਿਸ ਤਰ੍ਹਾਂ ਦੀ ਜਿਹੜੀ ਫਸਟ ਏਡ ਦਿੱਤੀ ਗਈ ਹੈ ਜੀ ਇੱਥੇ ਬੱਚਿਆਂ ਨੂੰ, ਕਿਸ ਤਰ੍ਹਾਂ ਜਿਹੜਾ ਘਰ ਪਹੁੰਚਾਇਆ ਗਿਆ ਜਾਂ ਕਿਸੇ ਬੱਚੇ ਦੇ ਸੱਟਾਂ ਤਾਂ ਨਹੀਂ ਲੱਗੀਆਂ?
ਨਹੀਂ, ਕਿਸੇ ਬੱਚੇ ਦੇ ਸੱਟ ਨਹੀਂ ਲੱਗੀ। ਮੌਕੇ ਤੇ ਅਸੀਂ ਵੀ ਆ ਗਏ ਸੀ, ਹੋਰ ਮੁਹੱਲੇ ਜਿਹੜੇ ਪਿੰਡ ਵਾਸੀ ਵੀ ਆ ਗਏ ਸੀ, ਪੇਰੈਂਟਸ ਵੀ ਆ ਗਏ ਸੀ, ਨਾਲ ਟੀਚਰ ਵੀ ਸੀਗੇ, ਉਹਨਾਂ ਨੂੰ ਬੁਲਾ ਕੇ ਭੇਜਤਾ।
ਸਾਰੇ ਬੱਚੇ ਆਪੋ ਆਪਣੇ ਘਰੇ ਚਲੇ ਗਏ?
ਹਾਂ, ਬਿਲਕੁਲ ਆਪਣੇ ਆਪਣੇ ਘਰੇ ਚਲੇ ਗਏ।
ਸੇਫ ਨੇ ਬੱਚੇ ਜੀ?
ਬਿਲਕੁਲ ਜੀ।
ਤੇ ਕਿਸ ਦੀ ਅਣਗਹਿਲੀ ਹੈ, ਜਿਸ ਤਰ੍ਹਾਂ ਤੁਸੀਂ ਜਾਂਚ ਵੀ ਕੀਤੀ ਹੈ, ਤੇ ਕੀ ਕਾਰਨ ਜਿਹੜਾ ਬਣਿਆ?
ਅਣਗਹਿਲੀ ਤਾਂ ਜੇ ਰਸਤਾ ਬਹੁਤ ਛੋਟਾ ਹੈ ਇਹ ਪਾਸ ਕਰਦੇ ਜਿਹੜਾ ਹਾਦਸਾ ਵਾਪਰਿਆ ਜਿਹੜਾ।
ਜੀ,